ਰਤੀਆ ਦੇ ਭੂਨਾ ਰੋਡ ਤੇ ਸਥਿਤ ਇੱਕ ਨਿੱਜੀ ਥਾਂ ਦੇ ਉੱਤੇ ਇੱਕ ਵਿਅਕਤੀ ਦੇ ਵੱਲੋਂ ਮੋਬਾਈਲ ਕੰਪਨੀ ਦਾ ਟਾਵਰ ਲਗਵਾਇਆ ਜਾ ਰਿਹਾ ਸੀ ਅਤੇ ਆਲੇ ਦੁਆਲੇ ਦੇ ਲੋਕਾਂ ਦੇ ਵੱਲੋਂ ਉਸ ਦਾ ਵਿਰੋਧ ਕੀਤਾ ਜਾ ਰਿਹਾ ਸੀ, ਪਰ ਵਿਰੋਧ ਦੇ ਬਾਵਜੂਦ ਵੀ ਉਸ ਵਿਅਕਤੀ ਦੇ ਵੱਲੋਂ ਰਾਤੋਂ ਰਾਤ ਟਾਵਰ ਖੜ੍ਹਾ ਕਰਵਾ ਲਿਆ ਗਿਆ ਤੇ ਹੁਣ ਇਲਾਕਾ ਨਿਵਾਸੀਆਂ ਦੇ ਵੱਲੋਂ ਜੰਮ ਕੇ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਲਾਕਾ ਨਿਵਾਸੀਆਂ ਨੇ ਕਿਹਾ ਕਿ ਉਹਨਾਂ ਨੇ ਪਹਿਲਾਂ ਵੀ ਇਹ ਗੱਲ ਆਖੀ ਸੀ ਕਿ ਇੱਥੇ ਟਾਵਰ ਨਾ ਲਗਵਾਇਆ ਜਾਵੇ, ਪਰੰਤੂ ਉਸ ਵਿਅਕਤੀ ਦੇ ਵੱਲੋਂ ਰਾਤੋਂ ਰਾਤ ਟਾਵਰ ਖੜ੍ਹਾ ਕਰਵਾ ਲਿਆ ਗਿਆ ਤੇ ਸਵੇਰੇ ਜਦੋਂ ਇਲਾਕਾ ਨਿਵਾਸੀਆਂ ਨੂੰ ਉਸ ਟਾਵਰ ਦੇ ਬਾਰੇ ਪਤਾ ਲੱਗਿਆ ਤਾਂ ਇਲਾਕੇ ਦੇ ਲੋਕਾਂ ਨੇ ਇਕੱਠੇ ਹੋ ਕੇ ਉਸ ਦੇ ਨਿਰਮਾਣ ਕਾਰਜ ਨੂੰ ਬੰਦ ਕਰਵਾ ਦਿੱਤਾ। ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਸਾਡੇ ਇਲਾਕੇ ਦੇ ਵਿੱਚ ਛੋਟੇ-ਛੋਟੇ ਬੱਚੇ ਵੀ ਨੇ ਅਤੇ ਬਜ਼ੁਰਗ ਵੀ ਨੇ ਅਤੇ ਜਿਹੜਾ ਟਾਵਰ ਹੈ ਉਸ ਦੇ ਕਰਕੇ ਸਾਰੇ ਹੀ ਬਿਮਾਰੀਆਂ ਦਾ ਸ਼ਿਕਾਰ ਹੋ ਜਾਣਗੇ। ਇਲਾਕਾ ਨਿਵਾਸੀਆਂ ਦਾ ਕਹਿਣਾ ਹੈ ਕਿ ਉਹ ਕਿਸੇ ਵੀ ਕੀਮਤ ਤੇ ਇੱਥੇ ਉਹ ਟਾਵਰ ਨਹੀਂ ਲੱਗਣ ਦੇਣਗੇ, ਭਾਵੇਂ ਇਸ ਦੇ ਲਈ ਉਹਨਾਂ ਨੂੰ ਕੋਈ ਵੀ ਢੁਕਵਾਂ ਕਦਮ ਕਿਉਂ ਨਾ ਚੁੱਕਣਾ ਪਵੇ।
हाँ जी, जो आज टावर का कार्य रुकवाया है और कॉलोनी वासी इकट्ठे हुए हैं, क्या रहा? मालिक से बात हुई है, क्या क्या उन्होंने?
मालिक से हमारी पहले बात हुई थी, हमने उसको भाईचारे के नाते बताया था भी भाई साहब इस काम को आप मत करो, लेकिन उन्होंने कहा भी हम एक बार नहीं करते, हमारा कोई ऐसा इंटेंशन नहीं है। लेकिन आज जब उन्होंने टावर खड़ा किया तो उनको बुलाया गया, लेकिन वो मौके पर नहीं आए। तो ये 5G radiation वाला टावर है, इसकी ज़्यादा से ज़्यादा विरोध होता है, कहीं भी लग नहीं रहे और हमारे मोबाइल और सिस्टम तो ऑलरेडी चल ही रहे हैं, हमें कोई दिक्कत नहीं है ये नया टावर लगाया जाए। और ये रेजिडेंशियल एरिया में तो बिल्कुल भी नहीं लगना चाहिए। ये हमें तो यही नहीं पता ये परमिशन कौन दे रहा है और किस आधार पर दे रहा है और क्यों दे रहा है। अगर इसको मालिक को चाहिए ज़्यादा तो अपने घर पे लगवा ले, यहाँ मत लगवाए, यहाँ हम नहीं लगने देंगे। इसके लिए चाहे हमें धरने पे बैठना पड़े, चाहे हमें डीसी साहब के पेश होना पड़े, एसडीएम के पेश होना पड़े, सीएम को लिखना पड़े, हम सभी को करेंगे।
इसकी सूचना पहले
इसकी सूचना पहले दी थी हमने, एप्लीकेशन एक आलमोस्ट 100-150 लोगों के अड़ोस पड़ोस के साइन करवा के ये म्यूनसिपल कमेटी में दी थी, उसने डीसी को मार्क की, एसडीएम को मार्क की, लेकिन फिर भी वो तो कह रहे हैं हमें तो पता ही नहीं ये टावर लग रहा है और ये पता नहीं कौन लगा रहा है कौन नहीं लगा रहा है। ये जो लेबर वाले हैं ये भी नहीं कुछ बता रहे कौन लगा रहा है। ये बिल्कुल इलीगल लग रहा है, ये गैर तरीके से लग रहा है और ये लगना नहीं चाहिए।
ਹਾਂਜੀ, ਅੱਜ ਟਾਵਰ ਦਾ ਵਿਰੋਧ ਕੀਤਾ, ਕੀ ਕਹਿਣਾ ਚਾਹੋਗੇ?
ਅਸੀਂ ਕਹਿੰਦੇ ਆ ਵੀ ਰੈੱਡ ਵਜੇ ਲਾਉਣਾ ਹੀ ਨਹੀਂ ਚਾਹੀਦਾ, ਸਾਨੂੰ ਬਾਹਲਾ ਬਜ਼ੁਰਗਾਂ ਨੂੰ ਖਤਰਾ ਹੈ।
ਟਾਵਰ ਦਾ ਵਿਰੋਧ ਕੀਤਾ ਅੱਜ?
ਅੱਜ ਵਿਰੋਧ ਕੀਤਾ, ਸਾਰੀਆਂ ਭੈਣਾਂ ਬੀਬੀਆਂ ਨੇ ਸਾਰਾ ਵਿਰੋਧ ਕਰਿਆ।
ਛੋਟੇ ਬੱਚਿਆਂ ਦਾ, ਪਸ਼ੂਆਂ ਦਾ ਨੁਕਸਾਨ।
ਮੈਂ ਤਾਂ ਕੋਲੇ ਲਾਵੇ ਲਵ ਫਿਰਦੀ ਰਹਿੰਦੀ ਹਾਂ, ਮੈਨੂੰ ਤਾਂ ਬਾਹਲਾ ਹੀ ਖਤਰਾ, ਢਿੱਲੇ ਮਿੱਸੇ ਰਹਿੰਦੇ ਆ।
ਕੀ ਕਹਿਣਾ ਚਾਹੋਗੇ, ਟਾਵਰ ਦਾ ਵਿਰੋਧ ਕਰਿਆ, ਟਾਵਰ ਦਾ ਕੰਮ ਬੰਦ ਕਰਾਇਆ?
ਅਸੀਂ ਤੇ ਇਹ ਕਹਿੰਦੇ ਆ ਵੀ ਨਾ ਲੱਗੇ ਇੱਥੇ।
ਕੀ ਖਤਰਨਾਕ ਹੈ ਇਹ?
ਖਤਰਨਾਕ ਆ, ਇੱਥੇ ਬਜ਼ੁਰਗਾਂ ਨੂੰ ਤਾਂ ਬਾਹਲਾ ਖਤਰਨਾਕ ਆ। ਬੱਚਿਆਂ ਨੂੰ ਵੀ, ਬਜ਼ੁਰਗਾਂ ਨੂੰ ਵੀ, ਡੰਗਰਾਂ ਨੂੰ ਵੀ ਬਾਹਲਾ ਪਰੇਸ਼ਾਨੀ ਹੈ।
ਬਸ ਜਾਨਵਰ ਤੇ ਗਏ ਰਹੀ, ਬਚਦਾ ਹੀ ਬਚਦਾ ਹੀ।
ਹਾਂ, ਇਹ ਤਾਂ ਗੱਲ ਹੈ ਜੀ।
ਜਿੱਥੇ ਵੀ ਲੱਗਿਆ ਉੱਥੇ।
ਜੇ ਇਹਨਾਂ ਨੇ ਧੱਕੇ ਨਾਲ ਲਾਣਾ ਸ਼ੁਰੂ ਕੀਤਾ, ਤੁਸੀਂ ਬੰਦ ਕਰਵਾ ਦੋਗੇ ਦੁਬਾਰਾ ਫਿਰ ਕੰਮ?
ਅਸੀਂ ਬੰਦ ਕਰਾਵਾਂਗੇ, ਕਰਾਵਾਂਗੇ ਅਸੀਂ ਬੰਦ।
ਹੂੰ।
ਇਹ ਨਹੀਂ ਅਸੀਂ ਲੱਗਣਾ ਦਿੰਦੇ, ਇਹ ਤਾਂ ਅਸੀਂ ਲੱਗਣ ਨਹੀਂ ਦੇਣਾ ਹੈਗਾ।
ਕਿਤੇ ਹੋਰ ਲਾਉਣ ਸਾਡੀ।
ਹੋਰ ਲਾ ਲੈਣ ਕਿਤੇ, ਹੋਰ ਕਿਹੜਾ ਥਾਂ ਨਹੀਂ ਹੈਗਾ ਕਿਤੇ।
ਕਲੋਨੀ ਚ।
ਲੱਗਣਾ ਚਾਹੀਦਾ ਇਹ।
ਹਾਂਜੀ, ਇਹ ਟਾਵਰ ਦਾ ਤੁਸੀਂ ਵਿਰੋਧ ਕੀਤਾ, ਅੱਜ ਇਕੱਠੇ ਹੋਈਆਂ ਸਾਰੀਆਂ ਬੁੜੀਆਂ, ਕੀ ਕਹਿਣਾ ਚਾਹੋਗੇ ਇਸ ਬਾਰੇ?
ਅਸੀਂ ਇਹੀ ਕਹਿ ਰਹੇ ਹਾਂ ਵੀ ਇਹ ਟਾਵਰ ਨਹੀਂ ਲੱਗਣਾ ਚਾਹੀਦਾ। ਸਾਰਿਆਂ ਦੇ ਘਰਾਂ 'ਚ ਛੋਟੇ ਛੋਟੇ ਬੱਚੇ ਨੇ, ਬਜ਼ੁਰਗ ਨੇ, ਤੇ ਅਸੀਂ ਨਹੀਂ ਲੱਗਣ ਦੇਣਾ। ਜੇ ਇਹ ਲਾਇਆ ਟਾਵਰ, ਸਾਰੀਆਂ ਪਾਈਪਾਂ ਚੁੱਕ ਕੇ ਲੈ ਜਾਣਗੇ।
ਬਸ ਠੀਕ।
ਵੀਰ ਜੀ, ਇਹ ਟਾਵਰ ਲਾਉਣ ਵਾਸਤੇ ਮਨਾ ਹੈ ਜੀ, ਬਿਲਕੁਲ। ਸਾਨੂੰ ਤਾਂ ਬਹੁਤ ਡਰ ਹੈ, ਖਤਰਾ ਹੈ ਜੀ। ਅਸੀਂ ਆਪ ਹੀ ਬਿਮਾਰ ਰਹਿੰਦੇ ਹਾਂ, ਸਾਡੇ ਦਿਮਾਗਾਂ ਤੇ ਟੈਨਸ਼ਨ ਰਹਿੰਦੀ ਹੈ। ਮਨ ਮਨ ਅਸੀਂ ਇੱਟ ਚੱਕ ਕੇ ਮਾਰਤੀ, ਹੋਰ ਵਾਧਾ ਬਾਜੂ। ਸਾਡਾ ਦਿਮਾਗ ਖਰਾਬ ਹੈ ਜੀ, ਸਹੀ ਗੱਲ ਹੈ।
Live Tej Channel ਦੇ ਲਈ ਰਵੀ ਗੋਇਲ ਦੀ ਵਿਸ਼ੇਸ਼ ਰਿਪੋਰਟ।